ਨੇ, ਉਹਨਾਂ ਦਾ ਜ਼ਿਕਰ ਕਰ ਲੈਂਦੇ ਆ। ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਕੱਲ ਸਕੂਲ ਬੰਦ ਰੱਖਣ ਦਾ ਫੈਸਲਾ ਲਿਆ ਗਿਆ ਹੈ, ਜਿਨ੍ਹਾਂ ਦੇ ਵਿੱਚ ਫਿਰੋਜ਼ਪੁਰ, ਅੰਮ੍ਰਿਤਸਰ ਤੇ ਗੁਰਦਾਸਪੁਰ ਤਿੰਨ ਜ਼ਿਲ੍ਹੇ ਨੇ। ਇਸ ਤੋਂ ਇਲਾਵਾ ਪਠਾਨਕੋਟ ਤੇ ਤਰਨਤਾਰਨ ਦੇ ਜਿਹੜੇ ਸਕੂਲ ਹੈ, ਉਹ ਵੀ ਬੰਦ ਰਹਿਣਗੇ। ਜ਼ਿਲ੍ਹਾ ਪ੍ਰਸ਼ਾਸਨ ਨੇ ਆਪਣੇ ਪੱਧਰ ਤੇ ਹੁਕਮ ਜਾਰੀ ਕੀਤੇ ਨੇ। ਰਾਤ 8 ਵਜੇ ਤੋਂ ਘਰਾਂ ਦੀਆਂ ਲਾਈਟਾਂ ਬੰਦ ਰੱਖਣ ਦੀ ਅਪੀਲ ਕੀਤੀ ਗਈ ਹੈ। ਲੋਕਾਂ ਨੂੰ ਘਰਾਂ ਤੋਂ ਬਾਹਰ ਨਾ ਨਿਕਲਣ ਦੀ ਅਪੀਲ ਕੀਤੀ ਗਈ ਹੈ। ਐਮਰਜੈਂਸੀ ਤੇ ਵੀ ਉਹਨਾਂ ਕਿਹਾ ਹੈ ਕਿ ਜੇ ਬਹੁਤ ਜ਼ਿਆਦਾ ਐਮਰਜੈਂਸੀ ਨਾ ਹੋਵੇ, ਉਦੋਂ ਤੱਕ ਘਰੇ ਰਹੋ। ਜੇ ਬਹੁਤ ਜ਼ਿਆਦਾ ਕਿਸੇ ਨੂੰ ਐਮਰਜੈਂਸੀ ਹੈ ਤਾਂ ਉਹ ਘਰੋਂ ਬਾਹਰ ਨਿਕਲੇ। ਇਸ ਮੌਕੇ ਤੇ ਲੋਕਾਂ ਤੋਂ ਸਹਿਯੋਗ ਦੀ ਅਪੀਲ ਕੀਤੀ ਗਈ ਹੈ। ਯਾਨੀ ਪ੍ਰਸ਼ਾਸਨ ਨੇ ਆਪਣੇ ਵੱਲੋਂ ਜਿਹੜੇ ਹੈ ਆਦੇਸ਼ ਬਲੈਕ ਆਊਟ ਦੇ ਜਾਰੀ ਨਹੀਂ ਕੀਤੇ। ਜ਼ਿਆਦਾਤਰ ਥਾਵਾਂ ਤੇ, ਇੱਕ ਦੋ ਥਾਵਾਂ ਤੇ ਕੀਤੇ ਗਏ ਆ, ਪਰ ਜ਼ਿਆਦਾਤਰ ਥਾਵਾਂ ਤੇ ਨਹੀਂ ਕੀਤੇ। ਤਾਂ ਉਹਨਾਂ ਨੇ ਲੋਕਾਂ ਨੂੰ ਆਪਣੇ ਤੌਰ ਤੇ ਇਹਤਿਆਤ ਵਰਤਣ ਦੇ ਲਈ ਕਿਹਾ ਹੈ, ਖਾਸ ਕਰਕੇ ਜਿਹੜੇ ਇਸ ਸਰਹੱਦੀ ਜ਼ਿਲ੍ਹੇ ਨੇ ਇਹਨਾਂ ਦੇ ਵਿੱਚ, ਕਿ ਆਪਣੇ ਤੌਰ ਤੇ ਜਿਹੜਾ ਹੈ ਲੋਕ ਇਹਤਿਆਤ ਵਰਤਣ, ਆਪਣੇ ਤੌਰ ਤੇ ਹਨੇਰਾ ਕਰਕੇ ਰੱਖਣ, ਲਾਈਟਸ ਆਫ ਕਰਕੇ ਰੱਖਣ, ਆਪਣਾ ਸੈਲਫ ਬਲੈਕਆਊਟ ਇੱਕ ਤਰੀਕੇ ਨਾਲ ਕਹਿਣ ਦੀ ਗੱਲ ਕਹੀ ਗਈ ਹੈ ਕਿ ਸੈਲਫ ਬਲੈਕਆਊਟ ਕੀਤਾ ਜਾਵੇ। ਔਰ ਆਰਡਰ ਜ਼ਰੂਰ ਦਿੱਤੇ ਗਏ ਨੇ ਕਿ 8 ਵਜੇ ਤੋਂ ਜਿਹੜਾ ਹੈ ਇਹ ਬਲੈਕਆਊਟ ਹੋਣਾ ਚਾਹੀਦਾ। ਸੋ ਸਕੂਲ ਜਿਹੜੇ ਨੇ ਫਿਲਹਾਲ ਇੱਕ ਦਿਨ ਹੋਰ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਸਾਰੀ ਜਗ੍ਹਾ ਤੇ ਬੰਦ ਰਹਿਣਗੇ। ਸਾਰੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਸਕੂਲ ਜਿਹੜੇ ਹੈ ਉਹ ਫਿਲਹਾਲ ਨਾ ਖੋਲਣ ਦਾ ਫੈਸਲਾ ਲਿਆ ਗਿਆ ਹੈ। ਤਾਂ ਸਾਡੇ ਸਹਿਯੋਗੀ ਜੁੜੇ ਹੋਏ ਨੇ, ਡਿਟੇਲ ਕੋਸ਼ਿਸ਼ ਕਰਦੇ ਆ ਉਹਨਾਂ ਤੋਂ ਲੈਣ ਦੀ। ਮਨਦੀਪ ਨੇ ਔਰ ਫਾਜ਼ਿਲਕਾ ਤੋਂ ਪ੍ਰਦੀਪ ਨੇ। ਮਨਦੀਪ, ਫਿਰੋਜ਼ਪੁਰ ਦੀ ਪਹਿਲਾਂ ਤਸਵੀਰ ਸਮਝਣੀ ਚਾਹਾਂਗੇ, ਸਥਿਤੀ। ਇੱਕ ਤੇ ਆਰਡਰਸ ਜਿਹੜੇ ਪਹਿਲਾਂ ਹੁੰਦੇ ਸੀ ਕਿ ਹਰ ਹਾਲਤ ਦੇ ਵਿੱਚ ਬਲੈਕਆਊਟ ਹੈ, ਜਿਹੜਾ ਪ੍ਰਸ਼ਾਸਨ ਦੀਆਂ ਟੀਮਾਂ ਘੁੰਮਦੀਆਂ ਨੇ, ਸਾਇਰਨ ਵੱਜ ਰਹੇ ਨੇ। ਇੱਕ ਹੁਣ ਕਿਹਾ ਜਾ ਰਿਹਾ ਕਿ ਇਹਤਿਆਤ ਰੱਖਣਾ ਹੈ, ਯਾਨੀ ਜਿਵੇਂ ਕੱਲ ਉਲੰਘਣਾ ਹੋਈ ਸੀਜ਼ ਫਾਇਰ ਦੀ, ਉਸ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਗਿਆ ਹੈ ਕਿ ਆਪਣੇ ਤੌਰ ਤੇ ਲੋਕ ਇਹਤਿਆਤ ਰੱਖਣ, ਉਹਦੇ ਵਿੱਚ ਹੀ ਭਲਾਈ ਹੈ।
ਬਿਲਕੁਲ ਵਿਜੇਪਾਲ, ਜੇ ਫਿਰੋਜ਼ਪੁਰ ਦੀ ਗੱਲ ਕਰੀਏ ਤੇ ਫਿਰੋਜ਼ਪੁਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਹੁਕਮ ਜਾਰੀ ਕੀਤੇ ਗਿਆ ਹੈ ਕਿ ਫਿਰੋਜ਼ਪੁਰ ਦੇ ਵਿੱਚ ਕੱਲ ਜਿਹੜਾ ਸੋਮਵਾਰ ਦੇ ਦਿਨ ਸਕੂਲ ਜਿਹੜੇ ਆ ਇੱਕ ਦਿਨ ਦੇ ਲਈ ਹੋਰ ਬੰਦ ਰੱਖੇ ਜਾਣਗੇ। ਔਰ ਦੂਜੇ ਪਾਸੇ ਜੇ ਗੱਲ ਕਰੀਏ ਬਲੈਕਆਊਟ ਨੂੰ ਲੈ ਕੇ, ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਹੁਕਮ ਜਾਰੀ ਕੀਤੇ ਗਿਆ ਕਿ ਲੋਕ ਆਪਣੇ ਇਹਤਿਆਤ ਦੇ ਤੌਰ ਤੇ ਆਪਣੇ ਘਰਾਂ ਦੀਆਂ ਬਾਹਰ ਦੀਆਂ ਲਾਈਟਾਂ ਜਿਹੜੀਆਂ ਬੰਦ ਰੱਖਣਗੇ। ਬਾਜ਼ਾਰ ਜਿਹੜੇ 8 ਵਜੇ ਬੰਦ ਕਰਕੇ ਲੋਕ ਆਪਣੇ ਘਰੇ ਜਾ ਸਕਦੇ ਆ। ਇਸ ਤਰ੍ਹਾਂ ਦੇ ਹੁਕਮ ਜਿਹੜੇ ਆ ਉਹ ਜਾਰੀ ਕੀਤੇ ਗਏ। ਔਰ ਦੂਜੇ ਪਾਸੇ ਜੇ ਗੱਲ ਕਰੀਏ ਤੇ ਮੌਸਮ ਖੁਸ਼ਗਵਾਰ ਹੈ, ਲੋਕ ਖੁਸ਼ਗਵਾਰ ਹੈ, ਕਿਉਂਕਿ ਇੱਕ ਵਾਰ ਜੰਗਬੰਦੀ ਹੋਣ ਤੋਂ ਬਾਅਦ ਇੱਕ ਵਾਰ ਲੋਕਾਂ ਨੂੰ ਰਾਹਤ ਮਿਲੀ ਹੈ ਔਰ ਮੌਸਮ ਵੀ ਅੱਜ ਸੁਹਾਵਣਾ ਹੈ ਔਰ ਲੋਕ ਵੀ ਕਿਤੇ ਨਾ ਕਿਤੇ, ਰਵੀਵਾਰ ਐਤਵਾਰ ਦਾ ਦਿਨ ਹੈ, ਲੋਕ ਕਿਤੇ ਨਾ ਕਿਤੇ ਰਾਹਤ ਮਹਿਸੂਸ ਕਰ ਰਹੇ ਨੇ। ਔਰ ਜੇਕਰ ਬਾਜ਼ਾਰ ਦੀ ਗੱਲ ਕਰੀਏ, ਅਸੀਂ ਇਸ ਟਾਈਮ ਫਿਰੋਜ਼ਪੁਰ ਸਰਹੱਦੀ ਇਲਾਕੇ ਦੇ ਦਿੱਲੀ gate, main heart of city ਹੈ, ਉੱਥੇ ਅਸੀਂ ਖੜੇ ਹਾਂ ਔਰ ਇੱਕਾ ਦੁੱਕਾ ਜਿਹੜੀਆਂ ਦੁਕਾਨਾਂ ਹੈ ਉਹ ਖੁੱਲੀਆਂ ਹੋਈਆਂ ਨਜ਼ਰ ਆ ਰਹੀਆਂ। ਜ਼ਿਆਦਾਤਰ ਜਿਹੜਾ ਬਾਜ਼ਾਰ ਹੈ ਉਹ ਵਪਾਰੀਆਂ ਵੱਲੋਂ ਬੰਦ ਕਰ ਦਿੱਤਾ ਗਿਆ, ਬੰਦ ਕਰਕੇ ਉਹ ਆਪਣੇ ਘਰੇ ਜਾ ਚੁੱਕੇ ਹੈ। ਔਰ ਇਹ ਤਸਵੀਰ ਹੈ ਫਿਰੋਜ਼ਪੁਰ ਦੇ ਬਾਜ਼ਾਰ ਦੀ, ਜਿੱਥੇ ਬਿਲਕੁਲ ਕਹਿ ਸਕਦੇ ਹਾਂ ਕਿ ਹੁਣ ਤੱਕ ਲੋਕ ਜਿਹੜੇ ਆ ਆਪਣੇ ਘਰਾਂ ਨੂੰ ਜਾ ਰਹੇ ਆ ਵਾਪਸ ਔਰ ਇੱਕਾ ਦੁੱਕਾ ਜਿਹੜੀਆਂ ਦੁਕਾਨਾਂ ਨੇ ਉਹ ਖੁੱਲੀਆਂ। ਔਰ ਮੇਨ ਇਹ ਬਾਜ਼ਾਰ ਹੈ ਫਿਰੋਜ਼ਪੁਰ ਦਾ, ਜਿੱਥੇ ਦੋ ਦੁਕਾਨਾਂ ਨਜ਼ਰ ਆ ਰਹੀਆਂ, ਤਿੰਨ ਦੁਕਾਨਾਂ ਖੁੱਲੀਆਂ ਹੋਈਆਂ, ਬਾਕੀ ਸਭ ਦੁਕਾਨਾਂ ਜਿਹੜੀਆਂ ਉਹ ਬੰਦ ਹੋ ਕੇ ਬੰਦ ਨੇ। ਔਰ ਲੋਕ ਜਿਹੜੇ ਆ ਕੁਝ ਰਾਹਤ ਮਹਿਸੂਸ ਕਰ ਰਹੇ ਆ, ਲੋਕ ਆਪਣੇ ਘਰਾਂ 'ਚ ਵਾਪਸ ਜਾ ਰਹੇ ਆ, ਕਿਉਂਕਿ ਪ੍ਰਸ਼ਾਸਨ ਵੱਲੋਂ ਇਹ ਹੁਕਮ ਜਾਰੀ ਕੀਤਾ ਗਿਆ ਹੈ ਕਿ ਲੋਕ ਇਹਤਿਆਤ ਵਰਤਣ ਔਰ ਜੇਕਰ ਕਿਸੇ ਤਰ੍ਹਾਂ ਦਾ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਉਹਨਾਂ ਨੂੰ ਅਨਾਉਂਸਮੈਂਟ ਕੀਤੀ ਜਾਏਗੀ, ਅਲਾਰਮ ਦਾ ਐਲਾਨ ਕੀਤਾ ਜਾਏਗਾ। ਜਦੋਂ ਅਲਾਰਮ ਵੱਜੇਗਾ ਤੇ ਲੋਕ ਜਿਹੜੇ ਨੇ ਉਹ ਜਿਹੜੀਆਂ ਸਰਕਾਰ ਵੱਲੋਂ ਹਦਾਇਤਾਂ ਨੇ ਬਲੈਕਆਊਟ ਨੂੰ ਲੈ ਕੇ, ਉਸ ਦੀਆਂ ਪਾਲਣਾ ਕਰਨਗੇ ਤਾਂ ਜੋ ਆਪਣੀ ਸੁਰੱਖਿਆ ਜਿਹੜੀ ਆ ਲੋਕ ਆਪ ਕਰਨ। ਔਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਫਿਰੋਜ਼ਪੁਰ ਦੀਆਂ ਮੇਨ ਬਾਜ਼ਾਰਾਂ ਦੀਆਂ ਨੇ, ਜਿੱਥੇ DC Firozpur ਵੱਲੋਂ ਇਹ ਕਿਹਾ ਗਿਆ ਕਿ ਉਹ ਆਪਣੇ ਲੋਕ ਘਰਾਂ 'ਚ ਰਹਿਣ, ਜ਼ਰੂਰਤ ਪੈਣ ਤੇ ਹੀ ਘਰਾਂ 'ਚੋਂ ਬਾਹਰ ਨਿਕਲਣ ਔਰ 8 ਵਜੇ ਤੋਂ ਬਾਅਦ ਬਿਨਾਂ ਕੰਮ ਤੋਂ ਲੋਕ ਆਪਣੇ ਘਰਾਂ ਤੋਂ ਬਾਹਰ ਨਾ ਨਿਕਲਣ। ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ ਇਸ ਬਲੈਕਆਊਟ ਤੋਂ ਖਤਮ ਹੋਣ ਤੋਂ ਬਾਅਦ। ਇੱਕ ਵਾਰ ਇਹਤਿਆਤ ਦੇ ਤੌਰ ਤੇ ਸਕੂਲ ਜ਼ਰੂਰ ਕੱਲ ਦੇ ਲਈ ਸਰਹੱਦੀ ਇਲਾਕਾ ਫਿਰੋਜ਼ਪੁਰ ਦੇ ਵਿੱਚ ਬੰਦ ਕੀਤੇ ਗਏ ਨੇ ਔਰ ਇਹ ਕਿਹਾ ਗਿਆ ਹੈ ਕਿ ਤੁਸੀਂ ਆਪਣੀਆਂ ਦੁਕਾਨਾਂ ਜਿਹੜੀਆਂ ਉਹ ਬੰਦ ਰੱਖੋ। ਕੁਝ ਲੋਕਾਂ ਨਾਲ ਗੱਲ ਕਰਦੇ ਹਾਂ। ਸਰ, ਕੀ ਮੰਨਣਾ ਹੈ ਤੁਹਾਡਾ, ਕਿਵੇਂ ਦੇਖਦੇ ਹੋ ਇਸ ਜਿਹੜਾ ਐਲਾਨ ਕੀਤਾ ਗਿਆ ਹੈ, ਇਹਤਿਆਤ ਦੇ ਤੌਰ ਤੇ ਅਫਸਰਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਸਕੂਲ ਜਿਹੜੇ ਬੰਦ ਰਹਿਣਗੇ, ਦੁਕਾਨਾਂ ਬੰਦ ਕਰ ਸਕਦੇ ਹੋ, ਘਰਾਂ 'ਚ ਰਹਿ ਸਕਦੇ ਹੋ?
ਇਹ ਤੇ ਸਰ ਉੱਪਰ ਅਫਸਰਾਂ ਨੇ ਪਤਾ ਹੈਗਾ ਕਿ ਕਿਵੇਂ ਦਾ ਮਾਹੌਲ ਹੈ। ਅਗਰ ਮਾਹੌਲ ਠੀਕ ਹੈ ਤਾਂ ਫਿਰ ਤਾਂ ਨਹੀਂ ਕਰਨਾ ਚਾਹੀਦਾ, ਅਗਰ ਮਾਹੌਲ ਡਾਊਟਫੁਲ ਹੈਗਾ ਤਾਂ ਫਿਰ ਤਾਂ ਕਰਨਾ ਹੀ ਚਾਹੀਦਾ ਹੈਗਾ।
ਕੀ ਤੁਸੀਂ ਦੁਕਾਨਾਂ ਦੇ ਆਮ ਲੋਕ ਆ ਰਹੇ ਆ ਜਾਂ ਕਿਵੇਂ, ਤੁਸੀਂ ਕਿੰਨੀ ਦੇਰ ਤੱਕ ਬੰਦ ਕਰ ਰਹੇ ਹੋ ਦੁਕਾਨਾਂ?
ਦੁਕਾਨਾਂ ਹਾਲੇ ਤਾਂ ਰੈਗੂਲਰ ਟਾਈਮ ਤੇ 9 ਵਜੇ ਤੱਕ ਚੱਲਣਗੀਆਂ ਜੀ। ਹਾਂਜੀ, ਉਸ ਤੋਂ ਬਾਅਦ ਜਿਵੇਂ ਆਰਡਰਸ ਹੋਣਗੇ ਉਸ ਹਿਸਾਬ ਨਾਲ ਚੱਲਾਂਗੇ।
ਬਿਲਕੁਲ ਵਿਜੇਪਾਲ, ਦੇਖ ਸਕਦੇ ਹੋ ਕਿ ਲੋਕ ਕਈਆਂ ਦਾ ਕਹਿਣਾ ਹੈ ਕਿ ਤਰਕ ਹੈ ਆਪਣਾ ਆਪਣਾ ਕਿ 9 ਵਜੇ ਤੱਕ ਅਸੀਂ ਦੁਕਾਨਾਂ ਖੁੱਲੀਆਂ ਰੱਖਾਂਗੇ ਔਰ ਉਸ ਤੋਂ ਬਾਅਦ ਬੰਦ ਕਰਕੇ ਘਰਾਂ 'ਚ ਜਾਵਾਂਗੇ, ਕਿਉਂਕਿ ਅੱਜ ਕਿਤੇ ਨਾ ਕਿਤੇ ਮਦਰਸ ਡੇ ਹੈ ਔਰ ਬੇਕਰੀ ਦੀਆਂ ਦੁਕਾਨਾਂ ਤੇ ਜ਼ਰੂਰ ਲੋਕਾਂ ਦਾ ਰਸ਼ ਦੇਖਣ ਨੂੰ ਮਿਲ ਰਿਹਾ ਹੈ। ਲੋਕ ਖਰੀਦਦਾਰੀ ਕਰ ਰਹੇ ਆ ਔਰ ਆਪਣੇ ਘਰਾਂ 'ਚ ਵਾਪਸ ਜਾ ਰਹੇ ਆ, ਕਿਉਂਕਿ ਹੁਣ ਸਮਾਂ ਜਿਹੜਾ ਹੈ ਕਰੀਬ 8:20 ਦਾ ਹੋ ਚੁੱਕਿਆ ਹੈ ਔਰ 8 ਵਜੇ ਦੀ ਜਿਹੜਾ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਉਹ ਆਪਣੇ ਘਰਾਂ 'ਚ ਲੋਕ ਜਾਣ ਔਰ ਜ਼ਰੂਰਤ ਪੈਣ ਤੇ ਹੀ ਘਰਾਂ ਤੋਂ ਬਾਹਰ ਨਿਕਲਣ। ਤੇ ਹੁਣ ਜਿਹੜਾ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜ਼ਿਆਦਾਤਰ ਬਾਜ਼ਾਰ ਜਿਹੜਾ ਹੈ ਉਹ ਬੰਦ ਹੈ। ਦੂਰ ਤੱਕ ਦੀਆਂ ਜੇ ਤਸਵੀਰਾਂ ਦੇਖੀਏ ਤੇ ਬਾਜ਼ਾਰ ਹੌਲੀ ਹੌਲੀ ਦੁਕਾਨਦਾਰ ਆਪਣੀਆਂ ਦੁਕਾਨਾਂ ਬੰਦ ਕਰਕੇ ਲੋਕ ਜਿਹੜੇ ਹੈ ਉਹ ਆਪਣੀ ਖਰੀਦਦਾਰੀ ਕਰਕੇ ਜਿਹੜੇ ਘਰਾਂ 'ਚ ਵਾਪਸ ਜਾ ਚੁੱਕੇ ਹੈ। ਔਰ ਕਿਤੇ ਨਾ ਕਿਤੇ ਅੱਜ ਇਤਵਾਰ ਦਾ ਦਿਨ ਵੀ ਹੈ ਤੇ ਲੋਕਾਂ ਦਾ ਰਸ਼ ਵੀ ਜਿਹੜਾ ਬਾਜ਼ਾਰ ਦੇ ਵਿੱਚ ਘੱਟ ਹੈ। ਔਰ ਇਹ ਤਸਵੀਰਾਂ ਨੇ ਫਿਰੋਜ਼ਪੁਰ ਦੀਆਂ। ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਹੈ ਕਿ ਕੱਲ ਸੋਮਵਾਰ ਦਾ ਦਿਨ ਜਿਹੜੇ ਸਕੂਲ ਨੇ ਸਰਹੱਦ ਦੇ ਉੱਪਰ ਉਹ ਬੰਦ ਰਹਿਣਗੇ ਔਰ ਉਸ ਦੇ ਨਾਲ ਨਾਲ ਰਾਤ ਨੂੰ ਜਿਹੜਾ ਬਲੈਕਆਊਟ ਨਹੀਂ ਹੈ, ਲੋਕ ਇਹਤਿਆਤ ਦੇ ਤੌਰ ਤੇ ਆਪਣੇ ਘਰਾਂ ਦੇ ਬਾਹਰ ਦੀ ਲਾਈਟ ਬੰਦ ਕਰਕੇ ਆਪਣੇ ਘਰਾਂ 'ਚ ਰਹਿਣਗੇ ਔਰ ਜ਼ਰੂਰਤ ਪੈਣ ਤੇ ਹੀ ਘਰਾਂ ਤੋਂ ਬਾਹਰ ਨਿਕਲਣਗੇ। ਔਰ ਜੇਕਰ ਕਿਸੇ ਤਰ੍ਹਾਂ ਦਾ ਕੋਈ ਅਲਰਟ ਜਾਰੀ ਹੁੰਦਾ ਤੇ ਸਾਇਰਨ ਵੱਜਣਗੇ, ਔਰ ਸਾਇਰਨ ਦੀ ਜਿਹੜੀ ਕਿਤੇ ਨਾ ਕਿਤੇ ਪਾਲਣਾ ਕਰਨੀ ਲੋਕਾਂ ਨੇ ਖੁਦ ਹੈ। ਔਰ ਜੇਕਰ ਲੋੜ ਪਏਗੀ ਤਾਂ ਲੋਕ ਉਸ ਸਾਇਰਨ ਨੂੰ ਸੁਣਦਿਆਂ ਨਾਲ ਜਿਸ ਤਰ੍ਹਾਂ ਦੀ ਹਦਾਇਤਾਂ ਪ੍ਰਸ਼ਾਸਨ ਵੱਲੋਂ ਦਿੱਤੀਆਂ ਗਈਆਂ ਬਲੈਕਆਊਟ ਦੀਆਂ, ਉਸ ਦੀਆਂ ਪਾਲਣਾ ਕਰਨਗੇ। ਪਰ ਹਜੇ ਤੱਕ ਜੇ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਜੰਗਬੰਦੀ ਤੋਂ ਬਾਅਦ ਲੋਕਾਂ ਨੂੰ ਇੱਕ ਵੱਡੀ ਰਾਹਤ ਮਿਲੀ ਹੈ। ਲੋਕ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਹ ਮਹਿਸੂਸ ਕਰ ਰਹੇ ਹੈ ਕਿ ਜੰਗਬੰਦੀ ਤੋਂ ਬਾਅਦ ਉਹਨਾਂ ਨੂੰ ਕੁਝ ਰਾਹਤ ਮਿਲੀ ਹੈ, ਕਿਉਂਕਿ ਜਿਸ ਦਿਨ 2 ਦਿਨ ਪਹਿਲਾਂ ਜਦੋਂ ਪਾਕਿਸਤਾਨ ਦੇ ਵੱਲੋਂ ਡਰੋਨ ਅਟੈਕ ਕੀਤਾ ਗਿਆ ਸੀਗਾ ਤਾਂ ਲੋਕਾਂ ਇੱਕਦਮ ਸਹਿਮ ਗਏ ਸੀ, ਸਰਹੱਦ ਤੇ ਲੋਕ ਨੇ, ਔਰ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਸੀਗਾ ਕਿ ਹੁਣ ਜੰਗ ਹੋ ਸਕਦੀ ਹੈ।
ਠੀਕ ਹੈ,
ਪਰ ਉਸ ਤੋਂ ਬਾਅਦ ਜਦੋਂ ਸੀਜ਼ਫਾਇਰ ਹੋਇਆ ਤਾਂ ਐਲਾਨ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ। ਵਿਜੇਪਾਲ।
ਠੀਕ ਹੈ। ਫਾਜ਼ਿਲਕਾ ਤੋਂ ਪ੍ਰਦੀਪ ਨੇ ਸਾਡੇ ਨਾਲ ਜੁੜੇ ਹੋਏ। ਪ੍ਰਦੀਪ, ਫਾਜ਼ਿਲਕਾ ਦੇ ਵਿੱਚ ਕੀ ਮਾਹੌਲ ਹੈ? ਕੀ ਇੱਥੇ ਬਾਜ਼ਾਰ ਬੰਦ ਹੋ ਚੁੱਕੇ ਨੇ? ਕਿਸ ਤਰੀਕੇ ਦਾ ਬਲੈਕਆਊਟ ਨਜ਼ਰ ਆ ਰਿਹਾ ਕੋਈ?
ਬਿਲਕੁਲ ਵਿਜੇ, ਜੇ ਫਾਜ਼ਿਲਕਾ ਦੀ ਜੇ ਗੱਲ ਕਰ ਲਈਏ ਤਾਂ ਫਾਜ਼ਿਲਕਾ ਦੇ ਅੰਦਰ ਅੱਜ ਇਤਵਾਰ ਦਾ ਦਿਨ ਹੈ। ਇਤਵਾਰ ਦੇ ਦਿਨ ਜ਼ਿਆਦਾਤਰ ਜਿਹੜੀਆਂ ਦੁਕਾਨਾਂ ਨੇ ਬੰਦ ਹੁੰਦੀਆਂ ਨੇ, ਪਰ ਫਿਰ ਵੀ ਇੱਕਾ ਦੁੱਕਾ ਜਿਹੜੀਆਂ ਦੁਕਾਨਾਂ ਖੁੱਲੀਆਂ ਸੀਗੀਆਂ ਉਸ ਨੂੰ ਪੰਜਾਬ ਪੁਲਿਸ, ਫਾਜ਼ਿਲਕਾ ਪੁਲਿਸ ਵੱਲੋਂ ਜਿਹੜਾ ਬੰਦ ਕਰਵਾ ਦਿੱਤਾ ਗਿਆ ਹੈ। ਹਾਲਾਤ ਤੁਹਾਨੂੰ ਦਿਖਾ ਦਈਏ, ਨਾਰਮਲ ਜ਼ਿੰਦਗੀ ਜਿਹੜੀ ਹੈ ਇਹ ਸਰਹੱਦੀ ਜ਼ਿਲ੍ਹੇ ਫਾਜ਼ਿਲਕਾ ਦੇ ਅੰਦਰ ਚੱਲ ਰਹੀ ਹੈ। ਲੋਕ ਬਾਜ਼ਾਰਾਂ 'ਚ ਆ ਜਾ ਰਹੇ ਨੇ ਤੇ ਲੋਕਾਂ ਦੇ ਵੱਲੋਂ ਜਿਹੜੇ ਦੁਕਾਨਾਂ ਬੰਦ ਕਰਕੇ ਉਹਨਾਂ ਆਪਣੇ ਘਰਾਂ ਦੇ ਵੱਲ ਜਿਹੜਾ ਰੁਖ ਕਰ ਲਿਆ ਗਿਆ। ਪਰ ਦੂਜੇ ਪਾਸੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ 7:30 ਵਜੇ ਦਾ ਬੰਦ ਕਰਨ ਦਾ ਜਿਹੜਾ ਦੁਕਾਨਾਂ ਬੰਦ ਕਰਨ ਦਾ ਐਲਾਨ ਜ਼ਰੂਰ ਕੀਤਾ ਗਿਆ ਸੀਗਾ ਇਹਤਿਆਤ ਦੇ ਤੌਰ ਤੇ, ਕਿਉਂਕਿ ਹਾਲਾਤ ਬਿਲਕੁਲ ਨਾਰਮਲ ਨੇ। ਪਰ ਦੂਜੇ ਪਾਸੇ ਜੇ ਗੱਲ ਕਰ ਲਈਏ ਸਕੂਲਾਂ ਦੀ, ਸਕੂਲਾਂ ਦੇ ਫਿਲਹਾਲ ਖੋਲ੍ਹਣ ਦੇ ਜਿਹੜੇ ਆਦੇਸ਼ ਫਾਜ਼ਿਲਕਾ ਸਰਹੱਦੀ ਜ਼ਿਲ੍ਹੇ ਦੇ ਅੰਦਰ ਨੇ, ਕਿਸੇ ਤਰ੍ਹਾਂ ਦੇ ਬੰਦ ਕਰਨ ਦੇ ਆਦੇਸ਼ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਜੇ ਤੱਕ ਜਿਹੜੇ ਜਾਰੀ ਨਹੀਂ ਕੀਤੇ ਗਏ।
ਜੀ
ਫਿਲਹਾਲ ਜ਼ਿੰਦਗੀ ਨਾਰਮਲ ਚੱਲ ਰਹੀ ਹੈ, ਵੱਖ-ਵੱਖ ਤਰ੍ਹਾਂ ਦੀਆਂ ਹਦਾਇਤਾਂ ਨੇ। ਪ੍ਰਸ਼ਾਸਨ ਵੱਲੋਂ ਜਿਹੜਾ ਦੂਸਰਾ ਕਿਹਾ ਜਾ ਰਿਹਾ ਹੈ ਕਿ ਜੇਕਰ ਜ਼ਰੂਰਤ ਪਈ, ਖਤਰੇ ਦਾ ਅਹਿਸਾਸ ਹੋਇਆ ਤਾਂ ਹੋ ਸਕਦਾ ਹੈ ਕਿ ਫਾਜ਼ਿਲਕਾ ਸਰਹੱਦੀ ਜ਼ਿਲ੍ਹੇ ਦੇ ਅੰਦਰ ਜਿਹੜਾ ਬਲੈਕ ਆਊਟ ਕੀਤਾ ਜਾ ਸਕਦਾ ਹੈ। ਪਰ ਫਿਲਹਾਲ ਦੀ ਘੜੀ ਦੇ ਅੰਦਰ ਜਿਹੜਾ ਜ਼ਿੰਦਗੀ ਜਿਹੜੀ ਨਾਰਮਲ ਹੈ, ਆਮ ਲੋਕ ਵੀ ਖੜੋਤੇ ਨੇ, ਕਿਸ ਤਰ੍ਹਾਂ ਦਾ ਸੋਚਦੇ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਜਿਹੜਾ ਬੰਦ ਹੋਇਆ, ਪ੍ਰਸ਼ਾਸਨ ਹਦਾਇਤਾਂ ਜਾਰੀ ਕਰ ਰਿਹਾ ਜੀ?
ਇਹਨਾਂ ਪੁੱਛੋ ਭਾਜੀ ਨੂੰ।
ਨਹੀਂ, ਕੀ ਕੀ ਲੱਗਦਾ ਹੈ, ਐਤਵਾਰ ਸੀਗਾ, ਘਰੇ ਰੈਸਟ ਕਰ ਰਹੇ ਸੀਗੇ ਲੋਕ?
ਹਾਂਜੀ, ਘਰੇ ਰੈਸਟ ਹੀ ਕਰ ਰਹੇ ਸੀ। ਕੁਛ ਨਹੀਂ, ਸਮਰਥਨ ਕਰ ਰਹੇ ਬਸ, ਹੋਰ ਕੁਛ ਨਹੀਂ।
ਹੁਣ ਹਾਲਾਤ ਠੀਕ ਨੇ?
ਹਾਲਾਤ ਐਵੇਂ ਥੋੜਾ ਬਹੁਤ ਠੀਕ ਹੈ, ਹੋਰ ਕੁਛ ਨਹੀਂ। ਬਾਕੀ ਰਾਤ ਦਾ ਕੋਈ ਪਤਾ ਨਹੀਂ ਕੀ ਹੋ ਸਕਦਾ ਹੈ।
ਹਾਂ ਬਿਲਕੁਲ ਵਿਜੇ, ਜਿਸ ਤਰ੍ਹਾਂ 2 ਦਿਨ ਦੀ ਰਾਤਾਂ ਰਹੀਆਂ ਨੇ ਪਿਛਲੀਆਂ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਸ਼ੰਕੇ ਜਿਹੜੇ ਜਿਹੜੇ ਆਮ ਪਬਲਿਕ ਦੇ ਅੰਦਰ ਦੇਖਣ ਨੂੰ ਮਿਲ ਰਹੇ ਨੇ, ਕਿਉਂਕਿ ਡਰ ਬਹੁਤ ਸੀਗਾ, ਕਿਉਂਕਿ ਹਾਲਾਤ ਜਿਹੜੇ ਸੀਗੇ ਕਿਤੇ ਨਾ ਕਿਤੇ ਤਣਾਅ ਵਾਲੇ ਸੀਗੇ, ਜਿਸ ਨੂੰ ਲੈ ਕੇ ਪਿਛਲੇ 2 ਦਿਨਾਂ 3 ਦਿਨਾਂ ਦੀ ਗੱਲ ਕਰ ਲਈਏ ਤਾਂ ਤਣਾਅ ਦੇ ਅੰਦਰ ਜਿਹੜੇ ਲੋਕ ਸੀਗੇ ਸਰਹੱਦੀ ਲੋਕ, ਸੀਜ਼ ਫਾਇਰ ਤੋਂ ਬਾਅਦ ਕਿਤੇ ਨਾ ਕਿਤੇ ਜਾ ਕੇ ਜਿਹੜੀ ਲੋਕਾਂ ਨੂੰ ਰਾਹਤ ਮਿਲੀ ਸੀਗੀ। ਪਰ ਅੱਜ ਵੀ ਜੇ ਗੱਲ ਕਰੀਏ ਤਾਂ ਜ਼ਿੰਦਗੀ ਬਿਲਕੁਲ ਨਾਰਮਲ ਹੈ ਸਰਹੱਦੀ ਜ਼ਿਲ੍ਹੇ ਦੇ ਅੰਦਰ। ਦੂਸਰੀ ਵੱਡੀ ਗੱਲ ਹੈ।